ਖਰੜ ਸ਼ਹਿਰ ਦੇ ਵਿੱਚ ਅੱਜ ਆਪਾਂ ਤੁਹਾਨੂੰ ਸੈਣੀ ਮੋਬਾਈਲਾਂ ਦੇ ਜਾਦੂਗਰ ਕੋਲੇ ਲੈ ਕੇ ਆਏ ਹਾਂ। ਆਪਣੇ ਭਰਾ ਰੰਮੀ ਨੇ ਆਪਦੀ ਥੋੜੇ ਦਿਨ ਪਹਿਲਾਂ ਸ਼ਾਪ ਓਪਨ ਕੀਤੀ ਹੈ। ਸਭ ਤੋਂ ਪਹਿਲਾਂ ਸਾਰਿਆਂ ਵੱਲੋਂ ਤੇ ਮੇਰੇ ਵੱਲੋਂ ਆਪਣੇ ਭਰਾ ਨੂੰ ਵਧਾਈਆਂ ਇਹਦੀ ਨਵੀਂ ਦੁਕਾਨ ਲਈ। ਲਾਂਡਰਾਂ ਰੋਡ ਦੇ ਉੱਤੇ ਮਿੱਕੀ ਰੈਸਟੋਰੈਂਟ ਕੋਲੋਂ ਜਦੋਂ ਆਪਾਂ ਜੀਟੀਬੀਐਲ ਨੂੰ ਮੁੜਦੇ ਆ ਨਾ, ਆਈਕੇਜੀ ਪੰਜਾਬ ਟੈਕਨੀਕਲ ਯੂਨੀਵਰਸਿਟੀ ਵੱਲ ਨੂੰ ਜਿਹੜਾ ਰਾਹ ਜਾਂਦਾ, ਉਹਦੇ ਉੱਤੇ ਬਾਈ ਨੇ ਆਪਦੀ ਸ਼ਾਪ ਓਪਨ ਕੀਤੀ ਹੋਈ ਆ। ਐਂਡਰੋਇਡ, ਆਈਫੋਨ, ਇਹਨਾਂ ਕੋਲੇ ਸਾਰੇ ਮੋਬਾਈਲਾਂ ਦੀ ਅਸੈਸਰੀ ਤੁਹਾਨੂੰ ਮਿਲ ਜੂਗੀ। ਆਈਫੋਨ ਦੇ ਬੈਕ ਕਵਰ ਹੋ ਗਏ, ਗਲਾਸ ਹੋ ਗਏ ਬਹੁਤ ਘੈਂਟ ਘੈਂਟ ਤਰੀਕੇ ਦੇ, ਹੈੱਡਫੋਨ ਹੋ ਗਏ, ਡਾਟਾ ਕੇਬਲਾਂ ਹੋ ਗਈਆਂ, ਚਾਰਜਰ, ਜਿੰਨਾ ਵੀ ਸਮਾਨ ਹੁੰਦਾ ਨਾ ਮੋਬਾਈਲ ਅਸੈਸਰੀ ਦਾ। ਬਾਕੀ ਤੁਹਾਨੂੰ ਕੋਈ ਚੀਜ਼ ਤੁਸੀਂ ਆਪਦੀ ਪਸੰਦ ਦੀ ਵੀ ਮੰਗਵਾਉਣੀ ਆ, ਇਹਨਾਂ ਨਾਲ ਕੰਟੈਕਟ ਕਰਕੇ, ਗੱਲ ਕਰਕੇ ਤੁਸੀਂ ਆਰਡਰ ਤੇ ਉਹ ਵੀ ਮੰਗਵਾ ਸਕਦੇ ਹੋ। ਰਿਪੇਅਰਿੰਗ ਦੇ ਵਿੱਚ ਵੀ ਮੈਂ ਤੁਹਾਨੂੰ ਇਹਨਾਂ ਦੀ ਖਾਸ ਗੱਲ ਦੱਸ ਦਿੰਨਾ, ਸਾਰਾ ਕੰਮ ਨਾ ਇਹ ਬਹੁਤ ਵਧੀਆ ਮਸ਼ੀਨਾਂ ਦੇ ਨਾਲ ਕਰਦੇ ਆ। ਕੋਈ ਟੱਚ ਟੁੱਟ ਗਈ, ਅਪਡੇਟ ਤੋਂ ਬਾਅਦ ਕੋਈ ਸੌਫਟਵੇਅਰ ਕਰਵਾਉਣਾ, ਮਤਲਬ ਕੋਈ ਵੀ ਪ੍ਰੋਬਲਮ ਆ ਫੋਨ ਦੇ ਵਿੱਚ, ਪੂਰਾ ਸਸਤਾ ਤੇ ਤਸੱਲੀ ਬਖਸ਼ ਕੰਮ ਕਰਕੇ ਦੇਊਗਾ ਵੀਰ ਆਪਣਾ। ਆਪਣਾ ਪੰਜਾਬੀ ਮੁੰਡਾ ਦੇਖੋ, ਪੰਜ ਛੇ ਸਾਲ ਮਿਹਨਤ ਕਰਕੇ ਆਪਦਾ ਕਾਰੋਬਾਰ ਸੈੱਟ ਕੀਤਾ। ਸਾਰੇ ਖਰੜ ਸ਼ਹਿਰ ਵਾਲੇ ਮਿੱਤਰ ਜਾਂ ਕੋਈ ਵੀ ਮੇਰੀ ਵੀਡੀਓ ਦੇਖ ਰਿਹਾ, ਸਪੋਰਟ ਕਰੋ ਮੁੰਡੇ ਦੀ। ਇੱਕ ਆ ਇਹਨਾਂ ਕੋਲੇ ਚਾਈਨਾ ਤੋਂ ਇੰਪੋਰਟ ਹੋਈ ਮਸ਼ੀਨ ਆ, ਜਿਹਦੇ ਨਾਲ ਮੋਬਾਈਲ ਦਾ ਬੈਕ ਕਵਰ ਲੈਮੀਨੇਸ਼ਨ ਕੀਤਾ ਜਾਂਦਾ। ਮੋਬਾਈਲ ਦਾ ਕੋਈ ਵੀ ਲੈਮੀਨੇਸ਼ਨ ਕਰਾਉਣਾ ਨਾ ਬੈਕ ਤੇ, ਬਹੁਤ ਟੈਕਨੀਕਲ ਤਰੀਕੇ ਦੇ ਨਾਲ ਕੀਤਾ ਜਾਂਦਾ। ਫੋਨ ਨੰਬਰ ਹੈਗਾ ਵੀਡੀਓ ਦੇ ਉੱਤੇ, ਤਸੱਲੀ ਨਾਲ ਕੰਮ ਕਰਵਾਓ। ਆਉਣਾ ਪਊਗਾ ਤੁਹਾਨੂੰ ਸੈਣੀ ਮੋਬਾਈਲ ਵਿਜ਼ਰਡਸ ਵਾਲਿਆਂ ਦੇ।